ਇੱਥੋਂ ਏਸੀ ਤੱਕ ਆ ਜੀ। ਆਹ ਜਿਹੜੇ ਪਏ ਆ ਨਾ ਡੱਬੇ, ਠੀਕ ਹੈ, ਇੱਥੋਂ ਲੈ ਕੇ ਆਹ ਫਰੰਟ ਆ, ਆਹ ਪੌੜੀਆਂ। ਆਹ ਬਾਥਰੂਮ ਆ ਗਿਆ ਉੱਪਰਲਾ, ਇਹ ਉੱਪਰਲਾ ਪੋਰਸ਼ਨ ਆ। ਆਹ ਰਸੋਈ ਹੈ, ਆਹ ਰੂਮ ਆ ਗਿਆ। ਯਾਨੀ ਵਨ ਰੂਮ ਸੈੱਟ ਉੱਪਰ ਆ, ਨੀਚੇ ਪੌੜੀਆਂ ਉੱਤਰ ਤੇ ਵਨ ਰੂਮ ਸੈੱਟ ਨੀਚੇ ਆ। ਆਹ ਗੇਟ ਦੋ ਬਣੇ ਹੋਏ ਆ। ਆਹ ਨੀਚਲਾ ਬਾਥਰੂਮ ਆ, ਨੀਚੇ ਵਾਲੇ ਰੂਮ ਦਾ ਬਾਥਰੂਮ।
ਆਹ ਪਾਣੀ ਪਿਆ ਵਿੱਚ ਕੋਈ।
ਕੋਈ ਨਹੀਂ, ਕੋਈ ਨਹੀਂ। ਆਹ ਨੀਚੇ ਵਾਲਾ ਕਮਰਾ, ਉਹ ਕਮਰੇ ਵਿੱਚ ਹੀ ਸਟੋਰ ਆ ਜਿੱਥੇ ਟਰੰਕ ਪਏ ਆ। ਆਹ ਛੋਟੀ ਜਿਹੀ ਰਸੋਈ ਆ। ਤੇ ਆਹ ਪੈਪ ਤੋਂ ਸ਼ੁਰੂ ਹੈ ਜੀ, ਆਹ ਫਰੰਟ ਆ ਸਾਰਾ। ਇਹ ਉਹ ਮੀਟਰ ਤੱਕ ਫਰੰਟ ਆ। ਯਾਨੀ ਆਹ ਫਰੰਟ ਆ। ਤੇ ਆਹ ਗੇਟ ਮੇਨ ਆ। ਤੇ ਇੱਦਾਂ ਦਾ ਬਣਿਆ ਹੋਇਆ ਲੋਕੇਸ਼ਨ। ਇਹ ਥਾਂ ਕਿੰਨੀ ਹੈ ਭਾਜੀ? 50 ਗਜ ਆ? ਠੀਕ ਹੈ ਜੀ। ਓਕੇ।